ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਮਾਰਨਿੰਗ ਟਾਈਮ ਹੈਗਾ ਹੈ ਜੀ। ਚਲੋ ਆਪਾਂ ਚੱਲਦੇ ਹਾਂ। ਇੱਧਰ ਸਾਡਾ ਨਰਿੰਦਰ ਸਿੰਘ ਜੱਲਾ ਲਗਾ ਰਿਹਾ ਜੀ ਪਾਣੀ ਕਿਚਨ ਗਾਰਡਨ ਨੂੰ। ਸੁਬਾਹ ਸੁਬਾਹ ਉੱਠ ਕੇ ਆ ਜਾਂਦਾ ਹੁੰਦਾ ਇੱਧਰ। ਆ ਮੂੰਗਰੇ ਵੀ ਕਾਕੇ ਨੇ, ਨਰਿੰਦਰ ਸਿੰਘ ਨੇ ਹੀ ਤੋੜੇ ਆ। ਅੱਜ ਬਣਾਵਾਂਗੇ ਮੂੰਗਰਿਆਂ ਦੀ ਸਬਜ਼ੀ। ਅੱਜ ਮੈਂ ਤੋੜਾਂਗੀ ਜੀ ਮੇਥੀ। ਬਹੁਤ ਸਾਰੀ ਮੇਥੀ ਲੱਗੀ ਹੈ, ਪਹਿਲਾਂ ਵੀ ਤੋੜ ਕੇ ਸੁਕਾਈ ਹੈ, ਥੋੜ੍ਹੀ ਜਿਹੀ ਹੋਰ ਸੁਕਾਵਾਂਗੇ। ਮੈਂ ਮੇਥੀ ਤੋੜ ਕੇ ਲੈ ਆਈ ਸੀ ਅਤੇ ਮੈਂ ਹੁਣ ਸੁੱਕਣੀ ਪਾ ਦਿੱਤੀ ਹੈ ਮੇਥੀ।
ਆਈ ਲੂਈ।
ਇੱਧਰ ਲੱਗੇ ਹੋਏ ਨੇ ਜੀ ਗੰਨੇ ਘੜਨ, ਜਿਹੜੇ ਇੱਥੇ ਮੇਰੇ ਦਿਓਰ ਨੇ, ਨਰਿੰਦਰ ਸਿੰਘ ਨੇ ਗੰਨੇ ਬੀਜੇ ਹੋਏ ਸੀਗੇ ਅਤੇ ਉਹ ਸਾਰੇ ਵੱਢ ਲਏ ਨੇ ਅਤੇ ਹੁਣ ਉਹਨਾਂ ਨੂੰ ਨਾ ਗੰਨੇ ਘੜ ਕੇ, ਥੋੜ੍ਹੇ ਜਿਹੇ ਗੰਨੇ ਸੀਗੇ ਆਹ ਵਾਲੇ ਦੇਖੋ, ਹੁਣ ਇਹਦਾ ਗੁੜ ਬਣਵਾਵਾਂਗੇ। ਕਿਸੇ ਦੀ ਘਲਾੜੀ ਚੱਲਦੀ ਹੈ ਨਾ ਉੱਥੇ, ਅਤੇ ਉੱਥੇ ਦੇ ਕੇ ਆਊਗਾ। ਫਿਰ ਉਸ ਤੋਂ ਬਾਅਦ ਇਹਦੇ ਗੰਨਿਆਂ ਦੇ ਆਪਾਂ ਨੇ ਗੁੜ ਜਾਂ ਸ਼ੱਕਰ ਬਣਵਾ ਲੈਣੀ ਹੈ। ਲੱਗੀਆਂ ਹੋਈਆਂ ਸੀਗੀਆਂ ਗੰਨੇ ਘੜਨ, ਉਹਨਾਂ ਨੂੰ ਕਿਹਾ ਤੁਸੀਂ ਆਗ ਲੈ ਜਿਓ ਅਤੇ ਗੰਨੇ ਸਾਡੇ ਘੜ ਕੇ ਸਾਨੂੰ ਦੇ ਦਿਓ। ਆਹ ਲੱਗੀਆਂ ਹੋਈਆਂ ਨੇ ਜੀ ਗਾਜਰਾਂ। ਇੱਧਰ ਸੌਂਫ ਵੀ ਹੈਗੀ ਆ ਥੋੜ੍ਹੀ ਜਿਹੀ, ਬਾਕੀ ਆ ਗਾਜਰਾਂ ਨੇ। ਗਾਜਰਾਂ ਵੀ ਅਸੀਂ ਪੱਟਾਂਗੇ ਅਤੇ ਇਹਨਾਂ ਦਾ ਨਾ ਗਜਰੇਲਾ ਬਣਾਵਾਂਗੇ। ਆਹ ਮੂੰਗਰੇ ਲੱਗੇ ਹੋਏ ਨੇ, ਕਾਫੀ ਸਾਰੇ ਮੂੰਗਰੇ ਲੱਗੇ ਹੋਏ ਨੇ। ਆ ਗਈ ਹਾਂ ਜੀ ਮੈਂ ਰਸੋਈ ਦੇ ਵਿੱਚ। ਦੁਪਹਿਰ ਦੇ ਟਾਈਮ ਮੈਂ ਲੱਗੀ ਅੱਜ ਸਬਜ਼ੀ ਬਣਾਉਣ। ਮੈਂ ਲੱਗੀ ਮੂੰਗਰਿਆਂ ਦੀ ਸਬਜ਼ੀ ਬਣਾਉਣ। ਆਹ ਦੇਖੋ, ਆਲੂ ਪਾਉਂਗੀ ਮੈਂ, ਥੋੜ੍ਹੇ ਜਿਹੇ ਘੱਟ ਆਲੂ ਪਾਵਾਂਗੀ।
ਇੱਧਰ, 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 ਇੱਧਰ। ਅਰੇ ਵਾਹ, ਹੀਨਾ ਚੱਲੀ। Bye bye.
ਪਾਪਾ ਨੂੰ ਲੈ ਆਵਾਂ ਪੈੜ ਨੇ ਗੱਡੀ ਖੜਾ ਕੇ।
ਹੈਂ?
ਮੈਂ ਕਿਹਾ ਮੈਂ ਆਉਣੀ ਆ, ਪਾਪਾ ਲੈ ਆਵਾਂ, ਗੱਡੀ ਖੜਾ ਕੇ ਆਏ ਨੇ ਪੈੜ।
ਅੱਛਾ, ਅੱਛਾ, ਠੀਕ ਹੈ, ਠੀਕ ਹੈ। ਆ ਜਾ ਓਏ, ਚੱਲ ਚੱਲੀਏ। ਮੈਂ ਜਾ ਰਹੀ ਹਾਂ ਜੀ ਧਨੀਆ ਤੋੜਨ ਵਾਸਤੇ। ਸਵੇਰੇ ਸਵੇਰੇ ਦਾਲ ਬਣਾਈ ਤੇ ਸੋਚਿਆ ਚਲੋ ਧਨੀਆ ਮੈਂ ਤੋੜ ਕੇ ਲੈ ਕੇ ਆਉਣੀ ਹਾਂ। ਨਾਲੇ ਮੈਂ ਜੁਗਨੂ ਨੂੰ ਘੁਮਾਉਣ ਲੈ ਕੇ ਆਈ ਹਾਂ। ਤੇ ਓਏ ਜੁਗਨੂ ਨਾ ਭੱਜ, ਭਜਾਈ ਲਈ ਜਾਂਦਾ ਜੁਗਨੂ ਮੈਨੂੰ। ਤੇ ਹੁਣ ਮੈਂ ਆਈ ਹਾਂ ਜਿੱਥੇ ਆਪਣੇ ਕਿਚਨ ਗਾਰਡਨ ਵਿੱਚ ਧਨੀਆ ਤੋੜਨ ਵਾਸਤੇ। ਦੇਖਦੀ ਹਾਂ ਧਨੀਆ ਜੇ ਹੋਇਆ ਤਾਂ। ਹੁਣ ਤਾਂ ਧਨੀਆ ਵੈਸੇ ਪੱਕ ਚੁੱਕਿਆ ਏ। ਵਾਲ ਵੂਲ ਕਿਵੇਂ ਖਿੰਡੇ ਪਏ ਆ। ਉਹ ਦੇ ਇੱਧਰ ਧਨੀਆ ਹੈਗਾ ਏ, ਪਰ ਹੁਣ ਪੱਕ ਗਿਆ ਧਨੀਆ। ਆਹ ਦੇਖੋ, ਪਾਲਕ ਵੀ ਪੱਕੀ ਪਈ ਹੈ ਹੁਣ। ਇੱਧਰ ਧਨੀਆ, ਉਹ ਦੇਖੋ ਧਨੀਆ ਪੱਕਿਆ ਪਿਆ ਏ। ਦੇਖੋ, ਵਿੱਚੋਂ ਵਿੱਚੋਂ ਦੇਖ ਕੇ ਤੋੜਾਂਗੀ। ਚਲੋ ਜੀ, ਇੰਨਾ ਕੁ ਬਹੁਤ ਹੈ। ਇੱਧਰ ਸਾਡੇ ਤਾਇਆ ਜੀ ਕੀ ਕਣਕ ਬੀਜੀ ਹੋਈ ਹੈ। ਆਹ ਜਿਹੜੇ ਗੰਨੇ ਘੜੇ ਸੀਗੇ, ਅਸੀਂ ਇਹਦਾ ਗੁੜ ਬਣਵਾ ਲਿਆ। ਇੱਥੇ ਥੋੜ੍ਹੇ ਜਿਹੇ ਗੰਨੇ ਬੀਜੇ ਹੋਏ ਸੀ ਤੇ ਉਹਨਾਂ ਕੁ ਵਿੱਚੋਂ 20 ਕਿੱਲੋ ਗੁੜ ਨਿਕਲਿਆ ਆ। ਇੱਧਰ ਲਗਾਇਆ ਹੈ ਜੀ ਲਸਣ। ਚਲੋ ਤੁਹਾਨੂੰ ਮੈਂ ਆਪਣੇ ਕਿਚਨ ਗਾਰਡਨ ਦੀ ਸੈਰ ਕਰਵਾ ਦਿੰਨੀ ਹਾਂ। ਆਹ ਹਾਲੇ ਤੱਕ ਇੱਥੋਂ ਆਹ ਚੱਕਿਆ ਨਹੀਂ ਹੈਗਾ, ਇਹਨੂੰ ਅੱਗ ਲਾਵਾਂਗੇ। ਆਹ ਜਿਹੜੀ ਬਾਕੀ ਪੱਤੀ ਜਿਹੀ ਬਚਦੀ ਹੈ। ਇੱਧਰ ਆਪਣਾ ਦੇਖੋ ਕਿਚਨ ਗਾਰਡਨ। ਆਹ ਹੈਗੀਆਂ ਨੇ ਜੀ ਗਾਜਰਾਂ।
ਇਹ ਦੂਸਰੀਆਂ ਗਾਜਰਾਂ ਨੇ ਜਿਹੜੀਆਂ ਹੁੰਦੀਆਂ ਨੇ ਨਾ ਔਰੇਂਜ ਔਰੇਂਜ ਕਲਰ ਦੀਆਂ। ਆਹ ਸੌਂਫ ਹੈਗੀ ਹੈ। ਉਹ ਪਰੇ ਟਮਾਟਰ ਲੱਗੇ ਹੋਏ ਆ, ਦਿਖਾਉਂਦੀ ਹਾਂ ਮੈਂ ਉਧਰ ਦੀ ਚੱਲ ਕੇ। ਆਹ ਵੀ ਹੈਗੀਆਂ ਨੇ, ਇਹ ਦੇਸੀ ਗਾਜਰ ਹੈ। ਆਹ ਸਾਡੇ ਮੂੰਗਰੇ, ਇੱਧਰ ਮੇਥੀ ਪੱਕ ਗਈ ਹੈ, ਅੱਧੀ ਕੁ ਅਸੀਂ ਸੁਕਾ ਕੇ ਰੱਖ ਦਿੱਤੀ ਹੈ। ਉਹ ਪਿਆਜ਼ ਲਗਾਇਆ ਏ। ਉਹ ਪਰੇ ਪਰੇ ਲੱਗਿਆ ਹੈ ਲਸਣ। ਉੱਧਰ ਹੈਗੀ ਹੈ ਬਰੋਕਲੀ ਔਰ ਟਮਾਟਰ ਲੱਗੇ ਹੋਏ ਹੈ। ਆਹ ਦੇਖੋ, ਆਹ ਵੀ ਬਰੋਕਲੀ ਹੈਗੀ ਹੈ। ਇਹ ਹੁਣ ਪਰ ਪੱਕ ਗਈ ਹੈ, ਇਹਨੂੰ ਹੁਣ ਇੱਥੋਂ ਪੱਟ ਦੇਣਾ ਏ। ਉਹ ਉੱਧਰ ਪਰੇ ਸਾਡੇ ਮਟਰ ਲਗਾਏ ਹੋਏ ਨੇ, ਕੱਲ੍ਹ 2-3 ਕਿੱਲੋ ਮਟਰ ਤੋੜੇ ਆ। ਆਹ ਹੁਣੀ ਪਿਆਜ਼ ਲਗਾਇਆ ਏ। ਇਹ ਹੈਗਾ ਜੀ ਮੇਰੇ ਛੋਟੇ ਦਿਓਰ ਦਾ, ਡਾਕਟਰ ਸਾਹਿਬ ਤੋਂ ਜਿਹੜੇ ਛੋਟੇ ਬ੍ਰਦਰ ਹੈ ਉਹਨਾਂ ਦਾ ਘਰ। ਇਹਨਾਂ ਨੇ ਹੁਣ ਦੁਬਾਰਾ ਤੋਂ ਘਰ ਹੋਰ ਹੁਣ ਸ਼ੁਰੂ ਕਰਨਾ ਹੈ ਬਣਾਉਣਾ, ਹਾਲੇ ਕੰਪਲੀਟ ਨਹੀਂ ਹੈਗਾ, ਹੁਣ ਸ਼ੁਰੂ ਕਰਨਗੇ ਅਪ੍ਰੈਲ ਦੇ ਵਿੱਚ। ਪਿੱਛੇ 2 ਕਮਰੇ ਬਣਨੇ ਹੈ। ਚਲੋ ਜੀ ਚੱਲਦੇ ਹਾਂ। ਦਾਲ ਵਿੱਚ ਪਾਉਣੀ ਆ ਮੈਂ ਜਾ ਕੇ ਧਨੀਆ। ਧਨੀਆ ਪਾ ਦਿੱਤਾ ਆਪਾਂ ਨੇ ਦਾਲ ਵਿੱਚ ਲਿਆ ਕੇ। ਮਿਕਸ ਦਾਲ ਬਣਾਈ ਅੱਜ ਮੈਂ। ਹੁਣ ਮੈਂ ਬਣਾਵਾਂਗੀ ਜੀ ਚਟਣੀ। ਇਹ ਆਪਾਂ ਧਨੀਆ ਲੈ ਲਿਆ, ਪੁਦੀਨਾ ਲੈ ਲਿਆ, ਹਰਾ ਲਸਣ, ਹਰੀ ਮਿਰਚ ਪਾਵਾਂਗੇ, ਪਿਆਜ਼ ਪਾਵਾਂਗੇ ਵਿੱਚ। ਚਲੋ ਜੀ ਕੁੱਟਦੇ ਹਾਂ ਆਪਾਂ ਹੁਣ ਚਟਣੀ। ਚੌਪਰ ਵਿੱਚ ਕੁੱਟਾਂਗੀ ਮੈਂ। ਇੱਕ ਟਮਾਟਰ ਪਾ ਦਿੱਤਾ ਏ। ਲਓ ਜੀ ਆਪਣੀ ਚਟਣੀ ਗਈ ਕੁੱਟ। ਜਿਵੇਂ ਆਪਾਂ ਕੁੰਡੀ ਵਿੱਚ ਕੁੱਟ ਦਿੰਦੇ ਹਾਂ, ਕੁੰਡੀ ਘੋਟਣੇ ਨਾਲ, ਉਸ ਤਰ੍ਹਾਂ ਦੀ ਚਟਣੀ ਕੁੱਟੀ ਗਈ ਹੈ। ਆਪਾਂ ਦੂਸਰੇ ਗ੍ਰਾਈਂਡਰ ਦੇ ਵਿੱਚ ਨਹੀਂ ਆਪਾਂ ਨੇ ਪੀਸੀ ਹੈਗੀ, ਚੌਪਰ ਵਿੱਚ ਪੀਸੇ ਤੇ ਬਹੁਤ ਵਧੀਆ ਬਣਦੀ ਹੈ।